ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਰਾਜਾਸਾਸੀ ਅੰਮ੍ਰਿਤਸਰ ਵਿਧਾਨ ਸਭਾ ਭਾਜਪਾ ਨੂੰ ਦਿੱਲੀ ਚੋਣਾਂ ਵਿੱਚ ਸ਼ਾਨਦਾਰ ਜਿੱਤ ਲਈ ਵਧਾਈ ਦਿੱਤੀ ਅਤੇ ਮੁਖਵਿੰਦਰ ਸਿੰਘ ਅਤੇ ਭਾਜਪਾ ਦੇ ਸੀਨੀਅਰ ਆਗੂ ਰਾਮ ਸ਼ਰਨ ਨੇ ਇਸ ਮੌਕੇ ਕਿਹਾ ਕਿ ਦਿੱਲੀ ਦੇ ਲੋਕਾਂ ਨੇ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨੂੰ ਨਕਾਰਿਆ।
ਦੀ ਜਿੱਤ ਜਿਹੜੀ ਦਰਜ ਕੀਤੀ ਆ ਨਾ ਜੀ, ਉਹ ਕੇਜਰੀਵਾਲ ਦੀਆਂ ਮਾੜੀਆਂ ਨੀਤੀਆਂ ਤੋਂ ਕੀਤੀ ਆ। ਜੇ ਉਹਦੀਆਂ ਨੀਤੀਆਂ ਸਹੀ ਹੁੰਦੀਆਂ ਤੇ ਲੋਕੀ ਉਹਨੂੰ ਹਰਾਉਂਦੇ ਕਿਉਂ? ਪ੍ਰਧਾਨ ਮੰਤਰੀ ਨੇ ਗਰੀਬਾਂ ਨੂੰ ਜਿੰਨਾ ਕੁਝ ਦਿੱਤਾ ਨਾ, ਉਹ ਝੂਠ ਬੋਲ ਕੇ ਬਣਦੇ ਰਹੇ ਆ, ਅਸੀਂ ਸੱਚਾਈ ਨਾਲ ਬਣਦੇ ਆ। ਨਰਿੰਦਰ ਭਾਈ ਮੋਦੀ ਜਿਹੜੇ ਨਾ, ਨਰਿੰਦਰ ਭਾਈ ਮੋਦੀ ਜੀ, ਉਹ ਸੱਚਾਈ ਨਾਲ, ਧਮਨ ਮਜਾਜੀ ਨਾਲ, ਗਰੀਬਾਂ ਨੂੰ ਨਾਲ ਲਾ ਕੇ ਚੱਲਦੇ ਨੇ ਅੱਜ ਵੀ।
ਕਮੇਟੀ ਹੋਵੇ ਤੇ ਜਿਹੜਾ ਬੂਥ ਲਾਇਆ, ਉਹਨੂੰ ਆਪਣੇ ਨੰਬਰ
ਉਹ ਗਰੀਬਾਂ ਨੂੰ ਦੂਰ ਨਹੀਂ ਕਰਦੇ। ਇਹਨਾਂ ਤੇ ਪੰਜਾਬ ਲੁੱਟ ਕੇ ਲੈ ਗਏ ਸਾਰਾ। ਤੁਹਾਂ ਵੇਖਿਆ ਹੀ ਆ।
ਕਿਉਂਕਿ ਸਾਨੂੰ ਦਿੱਲੀ ਤੋਂ ਸਮਝ ਲੱਗੀ ਆ, ਜਿਹੜਾ ਬੂਥ ਦਾ ਇੰਚਾਰਜ ਆ ਨਾ ਵੀਰੋ, ਆ ਮੇਰੀਆਂ ਭੈਣਾਂ ਬੈਠੀਆਂ,
ਭਾਜੀ ਬਲਾਕ ਸੰਮਤੀਆਂ ਵੀ ਲੜਾਂਗੇ ਤੇ ਅਸੀਂ ਸਰਕਾਰ ਵੀ ਬਣਾਵਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ। ਇਦਾਂ ਹੀ ਬਣਨੀ ਆ ਜਿੱਦਾਂ ਦਿੱਲੀ ਬਣੀ ਆ, ਕਿਉਂਕਿ ਲੋਕਾਂ ਨੂੰ ਉਤਸ਼ਾਹ ਆ ਸਾਡੇ ਨਾਲ,
ਬੂਥ ਹਰ ਬੂਥ ਤੇ ਇੱਕ ਪ੍ਰਧਾਨ ਬਣਨਾ, ਉਹਦਾ ਇੰਚਾਰਜ ਬਣਨਾ।
ਸਾਡੇ ਨਾਲ ਉਤਸ਼ਾਹ ਆ, ਲੋਕੀ ਸਾਡੇ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੇ ਆ। ਕਿਉਂਕਿ ਕੱਚੇ ਕੋਠੇ ਲਾ ਲਓ, ਕਾਰਡ ਲਾ ਲਓ, ਕਣਕ ਲਾ ਲਓ, ਨਰੇਗਾ ਲਾ ਲਓ, ਜਿੰਨੀਆਂ ਸਹੂਲਤਾਂ ਨੇ ਇਹ ਮੋਦੀ ਸਾਹਿਬ ਦੀਆਂ ਆਉਣਡੀਆਂ ਵੀਰੋ, ਇਹ ਕਿਸੇ ਹੋਰ ਦੀਆਂ ਨਹੀਂ ਆਉਣਡੀਆਂ। ਇਹ ਤੇ ਸਿਰਫ ਨਾਂ ਦੀ ਸਰਕਾਰ ਆ, ਉਹਨਾਂ ਕੋਲ ਬਹੁਤ ਕੁਛ ਆ। ਇਹ ਮੇਰੇ ਵੀਰ ਜਿਹੜਾ ਐਡਾ ਵੱਡਾ ਅੱਜ ਇਕੱਠ ਕੀਤਾ ਨਾ, ਉਹ ਇਸੇ ਕਰਕੇ ਕੀਤਾ ਗਿਆ ਵਾ ਵੀ ਲੋਕਾਂ ਨੂੰ ਦੱਸਿਆ ਜਾਵੇ ਵੀ ਬੀਜੇਪੀ ਦੀਆਂ ਨੀਤੀਆਂ ਕੀ ਨੇ। ਬੀਜੇਪੀ ਦੀ ਬਿਲਕੁਲ ਸਾਫ਼ ਨੀਤੀਆਂ ਨੇ ਵੀਰੋ। ਇਹ ਨਹੀਂ ਵੀ ਮੈਂ ਹਟਿਆ ਤੇ ਮੇਰਾ ਪੁੱਤ ਐਮਐਲਏ ਬਣ ਗਿਆ ਜਾਂ ਮੰਤਰੀ ਬਣ ਗਿਆ।
ਕਮੇਟੀ ਹੋਵੇ ਤੇ ਜਿਹੜਾ ਬੂਥ ਇੰਚਾਰਜ ਉਹਨਾਂ ਦੇ ਵਿੱਚ ਲਾਇਆ, ਉਹਨੂੰ ਆਪਣੇ ਬੂਥ ਦਾ ਪਤਾ ਹੋਵੇ ਵੀ ਕਿੰਨਾ ਨੰਬਰ,
ਨਹੀਂ, ਜਿਹੜਾ ਕੰਮ ਚੰਗੇ ਕਰੂਗਾ ਬੀਜੇਪੀ ਉਹਨੂੰ ਅੱਗੇ ਲਾਉਂਦੀ ਆ, ਦੂਜੇ ਨੂੰ ਨਹੀਂ ਲਾਉਂਦੀ ਵੀਰੋ।
ਕਿਉਂਕਿ ਸਾਨੂੰ ਦਿੱਲੀ ਤੋਂ ਸਮਝ ਲੱਗੀ ਆ, ਜਿਹੜਾ ਬੂਥ ਦਾ ਇੰਚਾਰਜ ਆ ਨਾ ਵੀਰੋ, ਆ
ਇਹੋ ਹੀ ਇਹਨਾਂ ਦੀਆਂ ਨੀਤੀਆਂ ਨੇ।
ਅੱਜ ਜਿਹੜਾ ਇਕੱਠ ਹੋਇਆ ਬੜਾ ਖੁਸ਼ੀ ਵਾਲਾ, ਅੱਜ ਖੁਸ਼ੀ ਮਨਾਈ ਗਈ ਆ ਜਿਹੜੀ ਦਿੱਲੀ 'ਚ ਜਿੱਤ ਹੋਈ ਆ।
ਮੇਰੀਆਂ ਭੈਣਾਂ ਬੈਠੀਆਂ,
ਇਹ ਜਿੱਤ ਜਿਹੜੀ ਆ, ਇਹ ਜਿੱਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ, ਉਹਦੀ ਸੋਚ, ਉਹਦੇ ਗਰੀਬਾਂ ਪ੍ਰਤੀ ਉਹਦਾ ਸੁਝਾਅ ਦੇਣੇ, ਉਹਨਾਂ ਦਾ ਉਹਨਾਂ ਦਾ ਉਹਨਾਂ ਨੂੰ ਉਭਾਰਨਾ, ਕਿਸਾਨਾਂ ਬਾਰੇ ਸੋਚਣਾ, ਮਹਿਲਾਵਾਂ ਦੇ ਬਾਰੇ ਸੋਚਣਾ, ਹਰ ਕਿਸੇ ਹਰ ਦੇਸ਼ ਵਾਸੀ ਦੇ ਨਾਲ ਖੜ੍ਹੇ ਹੋਣਾ, ਦੇਸ਼ ਦਾ ਸਨਮਾਨ ਜਿਹੜਾ ਦੇਸ਼ਾਂ ਵਿਦੇਸ਼ਾਂ ਵਿੱਚ ਵਧਾਉਣਾ, ਉਹਦੀ ਨੀਤੀਆਂ ਕਰਕੇ ਹੋਈ ਆ। ਇਹ ਹਾਰ ਹੋਈ ਆ ਕੇਜਰੀਵਾਲ ਦੀ ਸੋਚ ਮੁਤਾਬਕ, ਕਿਉਂਕਿ ਉਹ ਸ਼ਾਤਰ ਦਿਮਾਗ ਵਿਅਕਤੀ ਸੀ, ਲੋਕਾਂ ਨੂੰ ਗੁੰਮਰਾਹ ਕਰਦਾ ਰਿਹਾ ਤੇ ਝੂਠੇ ਲਾਰੇ ਲਾ ਕੇ ਲਾਉਂਦਾ ਰਿਹਾ। ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਜਿਹੜਾ ਛਲ ਕਪਟੀ ਆ, ਝੂਠ ਮਾਰਨ ਵਾਲਾ, ਉਹਨੂੰ ਲੋਕਾਂ ਨੇ ਨਕਾਰ ਦਿੱਤਾ।
ਕਮੇਟੀ ਹੋਵੇ
ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਵਿੱਚ ਇਹ ਕਿਉਂਕਿ ਤੁਰੇ ਜਾਂਦੇ ਲੋਕ ਵੀ ਕਹਿ ਰਹੇ ਨੇ ਵੀ ਭਾਰਤੀ ਜਨਤਾ ਪਾਰਟੀ ਜਿਹੜਾ ਕਮਲ ਦਾ ਫੁੱਲ ਜਿਹੜਾ ਖਿਲਣ ਜਾ ਰਿਹਾ, ਆਉਣ ਵਾਲੇ ਸਮੇਂ 'ਚ ਵੇਖੋਗੇ ਬੜਾ ਉਤਸ਼ਾਹ ਲੋਕਾਂ ਦੇ ਵਿੱਚ।
ਤੇ ਜਿਹੜਾ ਬੂਥ ਇੰਚਾਰਜ ਉਹਨਾਂ ਦੇ ਵਿੱਚ ਲਾਇਆ, ਉਹਨੂੰ ਆਪਣੇ ਬੂਥ ਦਾ ਪਤਾ ਵੀ ਕਿੰਨਾ ਨੰਬਰ, ਕਿਉਂਕਿ ਸਾਨੂੰ ਦਿੱਲੀ ਤੋਂ ਸਮਝ ਲੱਗੀ ਆ।
ਹਰ ਬੰਦਾ ਚਾਹੁੰਦਾ, ਗਰੀਬ ਬੰਦਾ ਵੀ ਚਾਹੁੰਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਵਿੱਚ ਫੇਰ ਆਵੇ।
ਜਿਹੜਾ ਬੂਥ ਦਾ ਇੰਚਾਰਜ ਆ ਨਾ ਵੀਰੋ, ਆ ਮੇਰੀਆਂ ਭੈਣਾਂ ਬੈਠੀਆਂ।
ਇਸ ਇੰਨਾ ਕਹਿੰਦੇ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਮਿਹਰਬਾਨੀ, ਸ਼ੁਕਰੀਆ।